ਹਾਂਜੀ ਦੋਸਤੋ, ਆਪਾਂ ਆਪਣੇ ਪਲਾਟ ਤੇ ਗਏ ਸੀ, ਜਿੱਥੇ ਕਿਸੇ ਨੇ ਖਾਲੀ ਪਲਾਟ ਦੇਖ ਕੇ ਮਾਊਸ ਟਰੈਪ ਸਿੱਟ ਦਿੱਤਾ, ਜਿਸ ਦੇ ਉੱਤੇ ਆ ਦੇਖੋ ਜੀ ਇੱਕ ਚਿੜੀ ਚਿਪਕ ਗਈ ਹੈ। ਮਾਊਸ ਟਰੈਪ ਹੁੰਦਾ ਹੈ ਜਿਸ ਦੇ ਉੱਤੇ ਗਲੂ ਲੱਗੀ ਹੁੰਦੀ ਹੈ ਤੇ ਉਸ ਦੇ ਉੱਤੇ ਮਾਊਸ ਜਿਹੜਾ ਹੈਗਾ ਚਿਪਕ ਜਾਂਦਾ ਹੈ ਤੇ ਫਿਰ ਬਾਅਦ 'ਚ ਉਸ ਨੂੰ ਫੜ ਲਿਆ ਜਾਂਦਾ ਹੈ। ਤੇ ਦੇਖੋ ਆ ਇੱਕ ਜਿੰਦੀ ਚਿੜੀ ਇਸ ਦੇ ਉੱਤੇ ਚਿਪਕ ਗਈ ਹੈ ਤੇ ਜਿਸ ਨੂੰ ਆਪਣੀ ਜਾਨ ਬਚਾਉਣੀ ਬੜੀ ਔਖੀ ਹੈ ਤੇ ਪਰਮਾਤਮਾ ਜੀ ਨੇ ਮੌਕੇ ਤੇ ਸਾਨੂੰ ਇੱਥੇ ਭੇਜਿਆ ਤੇ ਆਪਾਂ ਅੱਜ ਇਸ ਚਿੜੀ ਦੀ ਜਾਨ ਬਚਾਵਾਂਗੇ। ਦੇਖੋ ਬੜੀ ਤੜਫ ਰਹੀ ਹੈ ਇਹ ਚਿੜੀ ਆਪਣੀ ਜਾਨ ਬਚਾਉਣ ਦੇ ਲਈ ਤੇ ਆਪਾਂ ਅੱਜ ਇਹਦੀ ਜਾਨ ਜਿਹੜੀ ਹੈਗੀ ਆ ਉਹ ਬਚਾਵਾਂਗੇ। ਇਹ ਦੇਖੋ ਜੀ, ਇਸ ਦੀਆਂ ਲੱਤਾਂ ਪੂਰੀ ਤਰ੍ਹਾਂ ਵਿੱਚ ਚਿਪਕ ਚੁੱਕੀਆਂ ਨੇ ਤੇ ਆਪਾਂ ਇਸ ਦੀਆਂ ਲੱਤਾਂ ਨੂੰ ਹੌਲੀ ਹੌਲੀ ਫੜ ਕੇ ਬਚਾ ਲਵਾਂਗੇ। ਆ ਦੇਖੋ, ਇੱਕ ਲੱਤ ਆਪਾਂ ਨੇ ਉਹਦੀ ਜਿਹੜੀ ਹੈਗੀ ਆ ਉਹ ਬਚਾ ਲਈ ਹੈ ਤੇ ਇਸੇ ਤਰ੍ਹਾਂ ਦੇਖੋ ਦੂਜੀ ਲੱਤ ਵੀ ਜਿਹੜੀ ਹੈਗੀ ਆ ਉਸਦੀ ਬਚਾ ਲਈ ਜਾਏਗੀ, ਨਹੀਂ ਤਾਂ ਜੇ ਇਹ ਤੜਫੇਗੀ ਤੇ ਇਸ ਦੀਆਂ ਲੱਤਾਂ ਇੱਥੋਂ ਟੁੱਟ ਜਾਣਗੀਆਂ। ਆ ਦੇਖੋ, ਦੂਜੀ ਲੱਤ ਵੀ ਆਪਾਂ ਉਸਦੀ ਬਚਾ ਰਹੇ ਹਾਂ ਜੀ। ਇਹ ਕੁਦਰਤ ਨੇ ਸਾਨੂੰ ਮੌਕਾ ਦਿੱਤਾ ਹੈ ਇਸ ਨਿੱਕੀ ਜਿਹੀ ਚਿੜੀ ਨੂੰ ਬਚਾਉਣ ਦਾ। ਇਹ ਦੇਖੋ, ਇਹ ਦੇਖੋ, ਆਪਾਂ ਇਸ ਨੂੰ ਸਹੀ ਸਲਾਮਤ ਮਾਊਸ ਟਰੈਪ ਤੋਂ ਬਚਾ ਲਿਆ। ਇਹ ਆ ਦੇਖੋ, ਦੇਖੋ ਕਿਸ ਤਰ੍ਹਾਂ, ਆ ਦੇਖੋ ਇਹ ਹੁੰਦਾ ਜੀ ਮਾਊਸ ਟਰੈਪ। ਦੇਖੋ ਇਹ ਨਿੱਕੀ ਜਿਹੀ ਚਿੜੀ ਦੇਖੋ ਬਚ ਚੁੱਕੀ ਹੈ। ਹੁਣ ਇਸ ਨੂੰ ਆਪਾਂ ਆਜ਼ਾਦ ਕਰ ਦੇਵਾਂਗੇ।